ਪਾਠ 12ਵਾਂ, ਕਾਲ। ਕਾਲ। ਕਾਲ ਦਾ ਅਰਥ ਹੈ ਸਮਾਂ। ਕਿਰਿਆ ਦਾ ਉਹ ਰੂਪ ਜਿਸ ਤੋਂ ਕੰਮ ਦੇ ਵਾਪਰਨ ਦਾ ਬੋਧ ਹੋਵੇ, ਉਹ ਉਸ ਦਾ ਕਾਲ ਅਖਵਾਉਂਦਾ ਹੈ। ਜਿਵੇਂ ਬੱਚੇ ਖੇਡਾਂ ਖੇਡਦੇ ਹਨ, ਮੈਂ ਆਗਰੇ ਗਿਆ ਸੀ, ਸਾਹਿਲ ਸਕੂਲ ਜਾਵੇਗਾ। ਉਪਰੋਕਤ ਵਾਕਾਂ ਵਿੱਚੋਂ ਪਹਿਲੇ ਵਾਕ ਦੀ ਕਿਰਿਆ ਖੇਡਦੇ ਹਨ ਦਾ ਕੰਮ ਹੁਣ ਦੇ ਸਮੇਂ ਅਰਥਾਤ ਵਰਤਮਾਨ ਕਾਲ ਵਿੱਚ ਹੋ ਰਿਹਾ ਹੈ। ਦੂਸਰੇ ਵਾਕ ਦੀ ਕਿਰਿਆ ਗਿਆ ਸੀ ਬੀਤ ਗਏ ਸਮੇਂ ਅਰਥਾਤ ਭੂਤਕਾਲ ਵਿੱਚ ਹੋਈ ਅਤੇ ਤੀਜੇ ਵਾਕ ਵਿਚਲੀ ਕਿਰਿਆ ਜਾਵੇਗਾ ਆਉਣ ਵਾਲੇ ਸਮੇਂ ਅਰਥਾਤ ਭਵਿੱਖਤ ਕਾਲ ਵਿੱਚ ਹੋਵੇਗੀ। ਇਸ ਤੋਂ ਹੀ ਕਾਲ ਦੇ ਮੁੱਖ ਭੇਦਾਂ ਬਾਰੇ ਜਾਣਕਾਰੀ ਮਿਲਦੀ ਹੈ। ਇਸੇ ਆਧਾਰ ਤੇ ਕਾਲ ਦੀਆਂ ਤਿੰਨ ਕਿਸਮਾਂ ਹੁੰਦੀਆਂ ਹਨ: ਵਰਤਮਾਨ ਕਾਲ, ਭੂਤਕਾਲ, ਭਵਿੱਖਤ ਕਾਲ। ਵਰਤਮਾਨ ਕਾਲ। ਜਿਹੜੀ ਕਿਰਿਆ ਚੱਲ ਰਹੇ ਸਮੇਂ ਵਿੱਚ ਵਾਪਰੇ, ਉਸ ਨੂੰ ਵਰਤਮਾਨ ਕਾਲ ਆਖਦੇ ਹਨ। ਜਿਵੇਂ ਨੌਕਰ ਕੱਪੜੇ ਧੋ ਰਿਹਾ ਹੈ, ਨੇਤਾ ਜੀ ਭਾਸ਼ਣ ਦੇ ਰਹੇ ਹਨ, ਨੇਹਾ ਕਣਕ ਛੱਟ ਰਹੀ ਹੈ, ਜੱਸੀ ਕਹਾਣੀ ਲਿਖਦੀ ਪਈ ਹੈ। ਭੂਤਕਾਲ। ਜਿਹੜੀ ਕਿਰਿਆ ਬੀਤ ਚੁੱਕੇ ਸਮੇਂ ਵਿੱਚ ਵਾਪਰੇ, ਉਸ ਨੂੰ ਭੂਤਕਾਲ ਆਖਦੇ ਹਨ। ਜਿਵੇਂ ਸਰਪੰਚ ਨੇ ਗਲੀਆਂ ਠੀਕ ਕਰਵਾਈਆਂ, ਵਕੀਲ ਨੇ ਕੇਸ ਜਿੱਤਿਆ, ਰਜਨੀ ਨੇ ਸੂਟ ਸਵਾਇਆ, ਦੁਕਾਨਦਾਰ ਨੇ ਸਮਾਨ ਵੇਚਿਆ। ਭਵਿੱਖਤ ਕਾਲ। ਜਿਹੜੀ ਕਿਰਿਆ ਆਉਣ ਵਾਲੇ ਸਮੇਂ ਵਿੱਚ ਵਾਪਰਨੀ ਹੋਵੇ, ਉਹ ਭਵਿੱਖਤ ਕਾਲ ਅਖਵਾਉਂਦੀ ਹੈ। ਜਿਵੇਂ ਅਸੀਂ ਅਮਰੀਕਾ ਜ਼ਰੂਰ ਜਾਵਾਂਗੇ, ਵਿਦਿਆਰਥੀ ਪ੍ਰੀਖਿਆ ਦੇ ਰਹੇ ਹੋਣਗੇ, ਮਹਿਮਾਨ ਘਰ ਪਹੁੰਚ ਜਾਣਗੇ, ਰਵੀ ਕਦੇ ਝੂਠ ਨਹੀਂ ਬੋਲਦਾ। ਆਓ ਦੁਹਰਾਈਏ। ਕਾਲ ਤੋਂ ਭਾਵ ਹੈ ਸਮਾਂ। ਕਾਲ ਤਿੰਨ ਪ੍ਰਕਾਰ ਦੇ ਹਨ: ਵਰਤਮਾਨ ਕਾਲ, ਭੂਤਕਾਲ ਅਤੇ ਭਵਿੱਖਤ ਕਾਲ। ਚੱਲ ਰਿਹਾ ਸਮਾਂ ਵਰਤਮਾਨ ਕਾਲ, ਬੀਤ ਚੁੱਕਾ ਸਮਾਂ ਭੂਤਕਾਲ ਅਤੇ ਆਉਣ ਵਾਲਾ ਸਮਾਂ ਭਵਿੱਖਤ ਕਾਲ ਅਖਵਾਉਂਦਾ ਹੈ।